ਨੰਗਲ ਪਿੰਡ ਦੇ ਸਰਪੰਚ ਗੁਰਮੇਜ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਦੋ ਸੌ ਵੋਟਾਂ ਕੱਟਣ ਦੇ ਮਾਮਲੇ ਵਿੱਚ ਬਲਾਕ ਤਰਸਿੱਕਾ ਦੇ ਬੀਡੀਪੀਓ ਦਾ ਘਿਰਾਓ ਕੀਤਾ ਗਿਆ। ਇਸ ਘਿਰਾਅ ਦੇ ਦੌਰਾਨ ਸਰਪੰਚ ਨੇ ਦਾਅਵਾ ਕੀਤਾ ਕਿ ਬੀਡੀਪੀਓ ਨੇ ਉਹਨਾਂ ਤੋਂ ਢਾਈ ਲੱਖ ਰੁਪਏ ਦੀ ਮੰਗ ਕੀਤੀ ਸੀ। ਇਹ ਮਾਮਲਾ ਨਾਗਰਿਕਾਂ ਵਿੱਚ ਚਿੰਤਾ ਦਾ ਮਾਹੌਲ ਪੈਦਾ ਕਰ ਰਿਹਾ ਹੈ, ਜਿਵੇਂ ਕਿ ਲੋਕਾਂ ਨੂੰ ਪੂਰਾ ਯਕੀਨ ਨਹੀਂ ਕਿ ਚੋਣ ਪ੍ਰਕਿਰਿਆ ਕਿਵੇਂ ਹੋ ਰਹੀ ਹੈ। ਸਰਪੰਚ ਦੇ ਇਹਨਾਂ ਦਾਅਵਿਆਂ ਨਾਲ ਸਥਾਨਕ ਸਮੂਹ ਵਿੱਚ ਗੁੱਸਾ ਅਤੇ ਹਲਚਲ ਦਾ ਮਾਹੌਲ ਬਣ ਗਿਆ ਹੈ। ਸਰਪੰਚ ਨੇ ਇਸ ਸਥਿਤੀ ਦੀ ਜਾਂਚ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਨਾਗਰਿਕਾਂ ਨੂੰ ਆਗਿਆ ਦਿੱਤੀ ਹੈ ਕਿ ਉਹ ਸੱਚਾਈ ਦੀ ਬਰਕਰਾਰੀ ਲਈ ਇਕੱਠੇ ਹੋਣ। ਚੌਕ ਮਹਿਤਾ ਤੋਂ ਬਾਬਾ ਸੁਖਵੰਤ ਸਿੰਘ ਚੰਨਣਕੇ ਦੀ ਰਿਪੋਰਟ।
ਇੱਕ ਬਾਕੀ ਆ ਜੀ, ਬਾਕੀ ਇੱਕ ਦਿਨ ਬਾਕੀ ਆ, ਇੱਕ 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 ਦਿਨ ਬਾਕੀ ਆ।
ਦੋ ਲੱਖ ਰੁਪਇਆ ਮੰਗਦੇ ਜੇ, ਪੰਜਾਂ ਵੋਟਾਂ ਦਾ ਦੋ ਲੱਖ ਰੁਪਇਆ। ਵੀਡੀਓ ਸਾਹਿਬ ਦੇ ਆਰਡਰ ਆਏ, ਵੀਡੀਓ ਸਾਹਿਬ ਨੇ ਗੱਲ ਕੀਤੀ ਸੈਕਟਰੀਆਂ ਗੱਲ ਤੇ ਪੰਜਾਂ ਵੋਟਾਂ ਦੋ ਦੋ ਲੱਖ ਰੁਪਇਆ ਵੀ ਮੰਗਦੇ।
ਕੀ ਮਾਮਲਾ ਅੱਜ ਬੀਡੀਪੀ ਹੋ ਰਹੀ ਹੈ, ਸੌਰੀ, ਤਰਸਿੱਕਾ ਨੂੰ ਘੇਰਿਆ ਗਿਆ, ਕਿਉਂ ਘੇਰਿਆ ਗਿਆ?
ਹਾਂ, ਇਹਨਾਂ ਨੂੰ ਘੇਰਿਆ ਗਿਆ ਇਸ ਵਾਸਤੇ ਵੀ ਅਸੀਂ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਸੀ, ਉਦੋਂ ਵੀ ਇਹਨਾਂ ਦੇ ਦਰਾਂ 'ਤੇ ਗਏ। ਸਾਡੇ ਕੋਲ ਬਕਾਇਦਾ ਵੀਡੀਓ ਵੀਡੀਓ ਤੁਹਾਨੂੰ ਦੋ ਮਿੰਟ ਸੁਣਾ ਦੇਣੀ ਆ, ਉਹ ਬਾਅਦ ਵੀਡੀਓ ਕਰ ਲਿਓ। ਹਾਂ, ਇਹ ਉੱਥੇ ਹੀ ਗਏ ਸੀ, ਉਦੋਂ ਵੀ ਇਹਨਾਂ ਦਾ ਬਹੁਤ ਤਗੜਾ ਮਿੱਤਰਤਾ ਕੀਤਾ ਸੀ ਕਿ ਵੀਡੀਓ ਸਾਹਿਬ, ਸਾਡੀਆਂ ਜਿਹੜੀਆਂ ਵਾ ਆਹ ਵੋਟਾਂ ਕੱਟੀਆਂ ਜਾਂਦੀਆਂ ਵਾਰ-ਵਾਰ ਤੇ ਜਿੰਦੇ ਜੀ ਸਾਨੂੰ ਜੀਆਂ ਨੂੰ ਮਾਰ ਦਿੱਤਾ ਜਾਂਦਾ ਵਾ, ਇਹ ਹਰਕਤ ਸਾਡੇ ਨਾਲ ਨਾ ਹੋਵੇ। ਉਦੋਂ ਵੀ ਇਹਨਾਂ ਨੇ ਬੜਾ ਤਗੜਾ ਵਿਸ਼ਵਾਸ ਦਵਾਇਆ ਸਾਨੂੰ ਤੇ ਪਰ ਉਹ ਨਹੀਂ ਗੱਲ ਬਣੀ, ਫਿਰ ਵੀ ਅਸੀਂ ਉਦਾਂ ਦੇ ਉਦਾਂ ਰਹੇ। ਅੱਜ ਸਰਪੰਚੀ ਦੀ ਇਲੈਕਸ਼ਨ ਆਈ ਆ ਤੇ ਜਿਹੜੀ ਮੇਰਾ ਪਿਤਾ ਜੀ ਨੂੰ ਮਰੇ ਨੂੰ ਚਾਰ ਸਾਲ ਹੋ ਗਏ ਆ ਤੇ ਸਾਡੀ ਦੋਵਾਂ ਜੀਆਂ ਦੀ ਵੋਟ ਕੱਟ ਕੇ ਤੇ ਉਹਦਾ ਨਾਮ ਨਿਸ਼ਾਨ ਵੀ ਸਾਨੂੰ ਹੁਣ ਮਾਰ ਦਿੱਤਾ ਵਾ ਤੇ ਮੇਰੇ ਪਿਤਾ ਜੀ ਅੱਜ ਜੀਂਦੇ ਕਰ ਦਿੱਤੇ ਆ। ਉਹਨਾਂ ਗੱਲਾਂ ਦਾ ਅਸੀਂ ਬੀਡੀ ਸਾਹਿਬ ਕੋਲ ਜਵਾਬ ਲੈਂਦੇ ਆ ਵੀ ਜਿਹੜੇ ਦੁਨੀਆ ਦੇ ਨਹੀਂ ਰਹੇ, ਜਿਨ੍ਹਾਂ ਦੁਨੀਆ ਹੰਢਾ ਲਈ ਆ, ਉਹਨਾਂ ਦੁਨੀਆ ਨੂੰ ਦੁਬਾਰੇ ਕਾਗਜ਼ੀ ਲਿਆਂਦਾ ਗਿਆ ਵਾ। ਜਾਂ ਤਾਂ ਬੀਡੀਓ ਸਾਹਿਬ ਕੋਲ ਹਿੰਮਤ ਆ, ਜਾਂ ਜਿਹੜਾ ਬੰਦਾ ਇਹਨਾਂ ਦੇ ਰਾਹੀਂ ਜਾ ਕੇ ਕੰਮ ਕਰਵਾਉਂਦਾ ਵਾ, ਉਹਨਾਂ ਨੂੰ ਪੈਦਾ ਕਰਕੇ ਦਿਖਾਓ। ਜੇ ਦੁਨੀਆ ਤੇ ਤੁਹਾਡੇ ਚੋਂ ਸੱਚ ਦੀ ਏਡੀ ਵੱਡੀ ਤਾਕਤ ਆ ਤੇ ਮੇਰੇ ਪਿਤਾ ਜੀ ਨੂੰ ਤੁਸੀਂ ਖੜੇ ਕਰਕੇ ਵਿਖਾ ਦਿਓ ਕਿ ਆਹ ਲਓ ਸਤਨਾਮ ਸਿੰਘ ਜੀ, ਤੇਰੇ ਪਿਤਾ ਜੀ ਆ ਗਿਆ, ਤੂੰ ਮਰ ਗਿਆ ਵਾ ਤੇ ਤੇਰੇ ਪਿਤਾ ਜੀ ਦੁਬਾਰੇ ਲੈ ਆਂਦੇ ਆ। ਸਾਨੂੰ ਇਹ ਰੋਸ ਆ। ਬਾਕੀ ਮੇਰੇ ਪਿੰਡ ਦਾ ਭਾਈਚਾਰਾ ਜਿੰਨਾ ਵਾ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਵਾਂ ਤੇ ਹਮੇਸ਼ਾ ਰਵਾਂਗੇ। ਅਸੀਂ ਇਹਨਾਂ ਲੋਕਾਂ ਜਿਹੜੇ ਕਰਪਟ ਲੋਕ ਆ, ਉਹਨਾਂ ਨੂੰ ਨੱਥ ਪਾਉਣੀ ਸਾਡਾ ਫਰਜ਼ ਵਾ। ਇਹਨਾਂ ਲੋਕਾਂ ਨੇ ਸਾਡੇ ਮਜ਼ਦੂਰ ਭਾਈਚਾਰਾ ਬਹੁਤ ਜ਼ਿਆਦਾ, ਜਿਨ੍ਹਾਂ ਨੇ ਅੱਜ ਇਲੈਕਸ਼ਨ ਦਾ ਟਾਰਗੇਟ ਖਰੀਦਿਆ ਵਾ, ਪਿੰਡ ਦੇ ਵਿੱਚ ਇਲੈਕਸ਼ਨ ਲੜਦੇ ਆ, ਅਸੀਂ ਉਹਨਾਂ ਦਾ ਸਾਥ ਦੇਈਏ ਚਾਹੇ ਨਾ ਦੇਈਏ, ਪਰ ਉਹਨਾਂ ਦੀ ਵੱਡੀ ਮੰਗ ਹੈ ਸਾਡੇ ਕੋਲੋਂ ਕਿ ਸਾਡੀਆਂ ਜਿਹੜੀਆਂ ਵੋਟਾਂ ਕੱਟ ਕੇ ਤੇ ਵਾਰਡਬੰਦੀ ਨੂੰ ਤੋੜ ਕੇ ਘਰਾਂ ਦੇ ਘਰ, ਦੋ ਚਾਰ ਘਰ ਉੱਧਰ ਕਰਤੇ, ਦਸ ਘਰ ਇੱਧਰ ਕਰ ਦਿੱਤੇ, ਐਡਾ ਪਿੰਡ ਨੂੰ ਇਹਨਾਂ ਨੇ ਖਲਾਰਾ ਪਾ ਦਿੱਤਾ ਪਰਿਵਾਰਾਂ ਦੇ ਵਿੱਚ। ਤਾਂ ਅਸੀਂ ਉਹ ਪੂਰਨ ਜ਼ੋਰ ਮੰਗ ਕਰਦੇ ਹਾਂ ਵੀ ਬੀਡੀਓ ਸਾਹਿਬ ਸਾਨੂੰ ਜਵਾਬ ਦੇਣ ਵੀ ਸਾਡੇ ਪਿੰਡ ਦੇ ਵੀਡੀਓ ਸਾਰਿਆਂ ਸੁਣਾਉਣੀ ਪਹਿਲਾਂ, ਇਸ ਤੋਂ ਬਾਅਦ ਜਵਾਬ ਦੇ ਕੇ ਜਾਣ ਵੀ ਗਲਤੀ ਤੇ ਕੁਤਾਹੀ ਕਿੱਥੇ ਕੀਤੀ ਆ। ਜੇ ਤੇ ਤੁਹਾਨੂੰ ਹਾਂ ਹਾਂ ਕਰਾਂਗੇ ਹੁਣੇ ਹੁਣੇ।
ਤੁਸੀਂ ਜਨਤਕ ਕਰੋਗੇ, ਜਨਤਕ ਕਰੋਗੇ ਵੀਡੀਓ?
ਜੇ ਤਾਂ ਇਹਨਾਂ ਨੇ ਇਹਨਾਂ ਦੇ ਕੋਲ ਬੈਠੇ ਆ, ਇਹਨਾਂ ਨੂੰ ਪੈਸੇ ਦਾ ਤੇ ਮੋਹ ਆ, ਕੁਰਸੀ ਤੇ ਬੈਠਾ ਲੱਖਾਂ ਰੁਪਈਏ ਇਹਨਾਂ ਨੇ ਘਰ ਨੂੰ ਕੱਢਦੇ ਆ, ਤੇ ਆਹ ਰੱਖ ਕਲੰਕ ਕੱਢਣ ਦੀ ਕੀ ਲੋੜ ਆ? ਇਹ ਵੱਡਾ ਕਲੰਕ ਆ ਲੋਕਾਂ ਦਾ, ਜਿਹੜੇ ਲੋਕਾਂ ਨੂੰ ਜੀਂਦੇ ਜੀ ਮਾਰਦੇ ਆ।
ਮਾਨ ਸਰਕਾਰ ਦਾ ਭ੍ਰਿਸ਼ਟਾਚਾਰ ਦੇ ਬੋਰਡ ਲੱਗੇ ਹੋਏ ਨੇ, ਕੀ ਕਾਫੀ ਕਰਪਟ ਆ ਜਿਹੜੇ ਅਫਸਰ ਆ ਅੰਦਰ ਦੇ ਰਹੇ ਆ, ਪਰ ਕੀ ਕਹਿ ਸਕਦੇ ਕਿ ਕਿਤੇ ਨਾ ਕਿਤੇ ਜਿਹੜੇ ਹੁਣੇ ਢਾਈ ਲੱਖ ਦੀ ਗੱਲ ਸਾਹਮਣੇ ਆ ਰਹੀ ਹੈ।
ਹਾਂਜੀ, ਬਹੁਤ ਸਾਰੇ ਬੋਰਡ ਲੱਗੇ ਆ ਬਦਲਾ। ਹਾਂਜੀ, ਆਹ ਵੇਖੋ, ਬਹੁਤ ਤਗੜਾ ਰੋਸ ਹੈ ਢਾਈ ਲੱਖ ਦਾ। ਪੰਜ ਲੱਖ ਤੋਂ ਬੋਲੀ ਲੱਗਦੀ ਲੱਗਦੀ ਕਿੱਥੇ ਗਈ ਆ? ਸਾਨੂੰ ਪਤਾ ਹੋ ਸਕਦੀਆਂ ਬੋਲੀਆਂ। ਇਹ ਜੇ ਬੋਲੀ ਨਾ ਲੱਗੀ ਹੁੰਦੀ, ਸਾਡੇ ਕਾਲੇ ਦੇ ਪਿੰਡ ਦੀ ਬੋਲੀ ਨਾ ਲੱਗੀ ਹੁੰਦੀ, ਤਾਂ ਅੱਜ ਹਾਲਾਤ ਪੈਦਾ ਨਹੀਂ ਹੋਣੇ। ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਗੱਲ ਰੱਖਣੀ ਚਾਹੁੰਦੇ ਆ ਵੀ ਜਿੰਨਾ ਤੀਕਰ ਵਾਰਡਬੰਦੀ ਸਹੀ ਨਾ, ਸਾਡੀਆਂ ਵੋਟਾਂ ਪ੍ਰੋਪਰ ਨਹੀਂ ਹੋਈਆਂ, ਕਾਲੇ ਕਿਆਂ ਦੇ ਵਿੱਚ ਵੋਟ ਨਹੀਂ ਪੋਲਿੰਗ ਹੋਣ ਦਿੱਤੀ ਜਾਊਗੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲੋਕਾਂ ਦੇ ਨਾਲ ਵਾ, ਆਪਣੇ ਨਗਰ ਨਾਲ ਖੜੂਗੀ। ਜੋ ਵਾਧਾ ਘਾਟਾ ਹੋਇਆ ਉਹ ਬੀਡੀਓ ਸਾਹਿਬ ਦੇ ਸੈਕਟਰੀ ਦੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਉਹ ਤੇ ਜੋ ਵੀ ਕਾਰਵਾਈ ਹੋਊਗੀ ਇਹਨਾਂ ਦਾ ਆ ਕਾਲੀਆਂ ਕਰਤੂਤਾਂ ਕਰਕੇ ਹੀ ਹੋਊਗੀ।
ਦੂਜੀ ਉਹਦੇ ਉਹ ਦਰੁਸਤ ਆ, ਉਹ ਸਹੀ ਆ, ਪਰ ਸਾਨੂੰ ਇਹ ਪਤਾ ਲੱਗਾ ਵੀ ਸਾਡੀਆਂ ਵੋਟਾਂ ਜਿਹੜੀਆਂ ਹੁਣ ਇਹਨਾਂ ਕੱਟ ਦਿੱਤੀਆਂ ਗਈਆਂ, ਕਿਉਂਕਿ ਸਾਨੂੰ ਨਵੀਂ ਲਿਸਟ ਦੇ ਨਹੀਂ ਰਹੇ। ਜਿਹੜੀ ਇੱਕ ਸਰਕਾਰ ਨੇ ਐਮਪੀ ਇਲੈਕਸ਼ਨ ਦੇ ਵਿੱਚ ਵੋਟਾਂ ਪਈਆਂ ਸੀ, ਉਹਦੇ ਵਿੱਚ ਲਿਸਟ ਐਸਡੀਐਮ ਦਫ਼ਤਰ ਦਾ ਕਸੂਰ ਆ, ਕਿਉਂਕਿ ਸਾਡੇ ਕੋਲ ਰਿਟਨ ਹੈਗੇ ਆ। ਉਹ ਸਾਨੂੰ ਰਿਟਨ, ਅਸੀਂ ਹਾਈ ਕੋਰਟ ਦੇ ਵਿੱਚ ਵੀ ਅਪੀਲ ਪਾਈ ਆ, ਉਹਨਾਂ ਦਾ ਨੋਟਿਸ ਵੀ ਇਹਨਾਂ ਨੂੰ ਆਇਆ। ਚੋਣ ਕਮਿਸ਼ਨ ਦੇ ਵਿੱਚ ਅਸੀਂ ਅਪੀਲ ਪਾਈ, ਉਹਨਾਂ ਦਾ ਨੋਟਿਸ ਵੀ ਇਹਨਾਂ ਨੂੰ ਆਇਆ ਵਾ।
ਇੱਕ ਤੁਸੀਂ ਵੀਡੀਓ ਦੀ ਗੱਲ ਕੀਤੀ ਸੀ, ਵੀਡੀਓ ਅੱਜ
ਸਾ- ਅਸੀਂ ਵੀਡੀਓ ਸਾਡੇ ਪਿੰਡ ਸੈਕਟਰੀ ਨੂੰ ਇਹਨਾਂ ਲੁਕਾ ਕੇ ਰੱਖਿਆ ਚਾਰ ਦਿਨ ਤੋਂ।
ਜਨਤਕ ਜਨਤਕ ਕਰੋਗੇ?
ਆਹ ਜੰਤਰ ਕਰਦੇ ਗੁਰਮੁਖ ਸਿੰਘ ਦੇ ਘਰ ਜਿਹੜਾ ਸੈਕਟਰੀ ਸੀ ਉਹ ਬੈਠਾ ਸੀ, ਉਹਨੂੰ ਅਸੀਂ ਪਤਾ ਨਹੀਂ ਕਿੰਨੇ ਫੋਨ ਕੀਤੇ, ਤਿੰਨ ਦਿਨ ਤੋਂ ਫੋਨ ਕਰਦੇ, ਸਾਡਾ ਫੋਨ ਹੀ ਨਹੀਂ ਚੁੱਕਦਾ। ਈਵਨ ਉਹਦੇ ਘਰ ਜਦੋਂ ਸਾਨੂੰ ਪਤਾ ਲੱਗਾ ਵੀ ਉੱਥੇ ਬੈਠਾ, ਸਾਡੇ ਕੋਲ ਵੀਡੀਓ ਰਿਕਾਰਡਿੰਗ ਉਹਦੇ ਘਰੋਂ ਨਿਕਲਦੇ ਸੀ। ਫਿਰ ਉਹਨੂੰ ਅਸੀਂ ਕਿਹਾ ਵੀ ਤੂੰ ਤਾਂ ਕਹਿੰਦਾ ਮੈਂ ਹੈ ਹੀ ਨਹੀਂ ਇੱਥੇ, ਹੁਣ ਕਿੱਥੋਂ ਨਿਕਲ ਆਇਆ ਤੂੰ? ਆਂਹਦਾ ਵੀ ਮੈਂ ਬਿਮਾਰ ਆ, ਤੇ ਹੁਣ ਆ ਵੇ ਤੇਰੀ ਵੀਡੀਓ ਬਣੀ ਆ, ਤੂੰ ਉਹਦੇ ਘਰੋਂ ਨਿਕਲ ਲਿਆ। ਤੇ ਫਿਰ ਉਹਨੇ ਮੁੜ ਕੇ ਸਾਨੂੰ ਸਾਈਨ ਕਰਕੇ ਦਿੱਤੇ ਆ।
ਹੁਣ ਤੁਸੀਂ ਬੀਡੀਪੀਓ ਸਾਹਿਬ ਨੂੰ ਜਾਣ ਦਓਗੇ ਕਿ ਨਹੀਂ ਹਜੇ ਤੱਕ?
ਅਸੀਂ ਨਹੀਂ ਜਾਣ ਦੋਗੇ ਜਿੰਨਾ ਚਿਰ ਸਾਡਾ ਕੋਈ ਮਸਲਾ ਨਾ ਹੱਲ ਹੋਇਆ।
ਹਾਂਜੀ, ਕੀ ਨਾਮ ਜੀ?
ਮੈਂ ਗੁਰਮੀਤ ਸਿੰਘ, ਪਿੰਡ ਉਦੋਂ ਨੰਗਲ ਤੋਂ।
ਕੀ ਮਸਲਾ ਜੀ?
ਮੇਰੀ ਵਾਈਫ ਪਹਿਲਾਂ ਸਰਪੰਚੀ ਤੇ ਮੇਰਾ ਮਸਲਾ ਹੈ ਵੀ ਜਿਹੜੀ ਕੱਲ੍ਹ ਇਹਨਾਂ ਸਵੇਰੇ ਨੂੰ ਲਿਖ ਦਿੱਤੀ ਆ, ਇਹ ਸਤਾਰਾਂ ਇੱਕ ਦੋ ਹਜ਼ਾਰ ਚੌਵੀ ਦੀ, ਇੱਕ ਸੱਤ ਇੱਕ ਦੋ ਹਜ਼ਾਰ ਚੌਵੀ ਦੀ, ਉਹਦੇ ਵਿੱਚ ਸਾਨੂੰ ਸਹੀ ਦਿੱਤੀ ਹੈ ਲਿਖਣ ਨਾਲ। ਜਿਹੜੀ ਅੱਜ ਜਿਹੜੀ ਸਵੇਰੇ ਮਿਲੀ ਆ, ਉਹਦੇ ਵਿੱਚ ਇੱਕ ਸੌ ਤੇ ਦੋ ਸੌ ਬਾਈ ਵੋਟਾਂ ਇਹਨਾਂ ਨੇ ਸਾਡੀਆਂ ਕੱਟਤੀਆਂ, ਜਿਹੜੀਆਂ ਕਾਂਗਰਸੀ ਪ- ਪੱਕੇ ਸਾਡੇ ਮੌਜੂਦਾ ਮੈਂਬਰ ਸੀ।
ਜਿਹੜੇ ਆ ਮੇਰੇ ਨਾਲ ਪੱਕੇ ਕਾਂਗਰਸੀ, ਉਹਨਾਂ ਦੇ ਹੱਥਾਂ ਕੱਟ ਕੇ ਇਹਨਾਂ ਨੇ ਇੱਕੇ ਵਾਰ ਤੋਂ ਚੁੱਕ ਚੁੱਕ ਕੇ ਆਪਣੇ ਬੰਦੇ ਜਿਹੜੇ ਸੀ ਦੋ ਚ ਵੀ, ਤਿੰਨ ਚ ਵੀ, ਡਬਲ ਡਬਲ ਕਰਕੇ ਸਾਡੀਆਂ ਜਿਹੜੀਆਂ ਖਤਮ ਕਰ ਦਿੱਤੀਆਂ ਇਹਨਾਂ।
ਇਹ ਮਿਲੀ ਭੁਗਤ ਹੈ ਬੀਡੀਪੀਓ।
ਸਾਰੀ ਕੁਛ ਬੀਡੀਓ ਸਾਹਿਬ ਨੇ, ਇਹ ਬੜਾ ਚੰਗਾ ਬੀਡੀਓ ਸਾਹਿਬ, ਅਸੀਂ ਇਹਨੂੰ ਗਿਣਦੇ ਹਾਂ, ਪੜ੍ਹਿਆ ਲਿਖਿਆ, ਇਹਨੂੰ ਮੈਂ ਦਫ਼ਤਰ ਜਾ ਕੇ ਵੀ ਕਿਹਾ, ਪਰ ਇਹਨੇ ਬੰਦਿਆਂ ਵਾਲਾ ਕੰਮ ਨਹੀਂ ਕੀਤਾ।
ਪਿਛਲੀਆਂ ਸਰਕਾਰਾਂ 'ਚ ਵੀ ਰਹੇ, ਪਰ ਉਹ 'ਚ ਵੀ ਇਦਾਂ ਦਾ ਕੀਤਾ ਕੰਮ।
ਸਾਡੇ ਸਾਡੇ ਰਹੇ ਥੋੜਾ ਚਿਰ ਰਹੇ ਆ, ਪਰ ਇਹਨੂੰ ਅਸੀਂ ਬੜਾ ਚੰਗਾ ਸਮਝਦੇ, ਇਹਨੇ ਬਹੁਤ ਮਾੜਾ ਕੀਤਾ, ਇਹਨਾਂ ਦੇ ਸੈਕਟਰੀ ਨੇ ਰਲ ਕੇ ਕੀਤਾ ਦੋਵਾਂ ਨੇ। ਫਿਰ ਇਹਨਾਂ ਨੂੰ ਮੈਂ ਕਹਿੰਦਾ ਬੇਨਤੀ ਕੀਤੀ ਵੀ ਇਦਾਂ ਨਾ ਕਰੋ। ਇਹਨਾਂ ਨੇ ਪੰਜਾਂ ਵੋਟਾਂ ਦਾ, ਪੰਜੀ ਵੋਟਾਂ ਦਾ ਮੇਰੇ ਕੋਲ ਢਾਈ ਲੱਖ ਰੁਪਇਆ ਮੰਗਿਆ ਇਹਨਾਂ ਨੇ, ਬੀਡੀਓ ਸਾਹਿਬ ਨੇ।
ਕਿਹਨਾਂ ਨੇ? ਤੇ ਕੋਈ ਕੋਈ ਭਾਜੀ ਕਾਰਵਾਈ ਕਰਵਾਈ ਇਹਨਾਂ ਦੀ?
ਕਿਸੇ ਦੇ ਰਾਹੀਂ। ਤੇ ਮੈਂ ਕਹਾਂ ਮੈਂ ਫਿਰ ਦਾ ਭੱਜਾ ਫਿਰਦਾ। ਇਹ ਇਹਨਾਂ ਨੇ ਮੇਰੇ ਕੋਲ ਮੰਗਿਆ ਕਿਸੇ ਦੇ ਰਾਹੀਂ। ਮੈਂ ਇਹਨਾਂ ਨੂੰ ਕਿਹਾ ਵੀ
ਬੀਓ ਸਾਹਿਬ ਹਾਏ ਹਾਏ।
ਮੈਂ ਇਹਨਾਂ ਨੂੰ ਕਿਹਾ ਮੇਰੀਆਂ ਨਵੀਆਂ ਵੋਟਾਂ ਬਣਾ ਦਿਓ। ਆਂਹਦੇ ਤੁਹਾਡੀਆਂ ਨਵੀਆਂ ਵੋਟਾਂ, ਮੈਂ ਪੈਂਤੀ ਵੋਟਾਂ ਵਾ, ਪੈਂਤੀ ਬਣਾ ਦਿਓ। ਆਂਹਦੇ ਤੇ ਪੰਜੀ ਬਣ ਗਿਆ।
ਮਾਨ ਮਾਨ ਸਰਕਾਰ ਤੇ ਦਾਅਵਾ ਕਰ ਰਹੀ ਹੈ ਕਿ ਭ੍ਰਿਸ਼ਟਾਚਾਰ ਅਫਸਰ ਬ-
ਭ੍ਰਿਸ਼ਟਾਚਾਰ ਕਾਹਦਾ, ਸਰਕਾਰ ਕਾਹਦੀ? ਇਹਨਾਂ ਨੇ ਤਾਂ ਖਤਮ ਕਰ ਦਿੱਤਾ ਲੋਕ ਲੋਕਤੰਤਰ, ਸਰਕਾਰ ਦਾ ਤਾਂ ਕੰਮ ਮੁੱਕ ਗਿਆ। ਕੋਈ ਲੋਕਾਂ ਦੀ ਇਲੈਕਸ਼ਨ ਨਹੀਂ ਹੋਣੀ ਇੱਥੇ ਪਿੰਡਾਂ 'ਚ। ਇਹਨਾਂ ਨੇ ਇਦਾਂ ਹੀ ਸਰਪੰਚ ਬਣਾਉਣੇ, ਜਿਨ੍ਹਾਂ ਨੂੰ ਅਜੇ ਤੱਕ ਸਾਨੂੰ ਲਿਸਟਾਂ ਨਹੀਂ ਮਿਲੀਆਂ ਸਾਨੂੰ ਅਜੇ ਤੱਕ।
ਸਰ- ਸਰਕਾਰ ਸਰਕਾਰ ਦਾ ਦਬਾਅ ਹੈ।
ਸਰਕਾਰ ਦਾ ਦਬਾਅ, ਕੋਲ ਬਹਿ ਕੇ ਕੋਠੀਏ 'ਚ ਕੰਮ ਕਰਾਉਣ ਡਿਆ, ਮੰਤਰੀ ਦੀ ਕੋਠੀ 'ਚ ਕੰਮ ਹੋਣ ਡਿਆ
ਕੀ ਕਹਿ ਸਰ?
ਹਰਭਜਨ ਹਰਭਜਨ ਸਿੰਘ ਈਡੀ ਦਾ ਪੂਰਾ ਦਿਮਾਗ
ਇਹਨਾਂ ਦਾ, ਹਰਭਜਨ ਸਿੰਘ ਈਟੀਓ ਦੇ ਸਭ ਕੁਝ ਇਹਨਾਂ ਉਹਨਾਂ ਕਰਾਇਆ ਉਹਦੇ ਨਹੀਂ, ਪਰ ਇਹ ਆਪਣਾ ਜਾਣ ਬੁੱਝ ਕੇ ਆਪਣਾ ਨੁਕਸਾਨ, ਮੁਲਾਜ਼ਮ ਬੰਦਾ, ਇਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਵੀਡੀਓ ਸਾਹਿਬ ਨੇ ਲਵਾਇਆ ਇਹਨਾਂ ਨੂੰ।
ਉਹਨੇ ਤੇ ਹੋਰ ਰਹਿਣਾ ਸਾਲ, ਪਤਾ ਨਹੀਂ ਡੇਢ ਰਹਿਣਾ। ਜੇ ਮੰਤਰੀ ਸਾਹਿਬ ਦੀ ਹਿੰਮਤ ਹੈਗੀ, ਉਹਨਾਂ ਵੋਟਾਂ ਸਹੀ ਕਰਕੇ ਮੇਰੇ ਪਿੰਡ ਆਣ ਕੇ ਆਪ ਇਲੈਕਸ਼ਨ ਲੜੇ। ਜੇ ਜੱਟ ਦਾ ਪੋਤਾ ਮੰਤਰੀ ਸੁਣਦਾ ਨਾ, ਉਹਨਾਂ ਵੋਟ ਨਾ ਕੱਟ, ਮੇਰੇ ਪਿੰਡ ਆਣ ਕੇ ਆਪ ਇਲੈਕਸ਼ਨ ਲੜ, ਪੂਰੀਆਂ ਪਿਛਲੀ ਲਿਸਟ ਕੱਢ ਦੇ ਤੇ ਤੂੰ ਖੁਦ ਆਣ ਕੇ ਇਲੈਕਸ਼ਨ ਲੜ। ਜੇ ਜਨਤਾ ਫੈਸਲਾ ਜੋ ਕਰ ਦੂਗੀ, ਮੈਂ ਸਿਆਸਤ ਛੱਡ ਦੂੰਗਾ, ਜੇ ਮੈਨੂੰ ਹਰਾ ਦਾਂਗਾ ਮੈਂ ਛੱਡ ਦੂੰਗਾ, ਇਹ ਵਾਅਦਾ ਕਰਨ ਡਿਆ। ਤੇ ਆਹ ਕੰਮ ਨਾ ਕਰੇ ਗਾਂਡੂ ਵਾਲਾ।
ਮਤਲਬ ਮਤਲਬ ਇੰਨੇ ਕਲਪੇ ਪਏ ਆ ਤੁਸੀਂ।
ਇੰਨੇ ਕਲਪੇ ਕੀ ਇਹਨਾਂ ਕੋਲ ਬੰਦੇ ਭਾਜੀ, ਉਹ ਹੀ ਅੱਸੀ ਬੰਦੇ, ਅੱਸੀ ਬੰਦੇ ਆ ਜਿਹੜੇ ਇਹਨਾਂ ਨੇ ਦਸ ਦਸ ਕਰਕੇ ਸਾਰੇ ਵਾਰਡਾਂ 'ਚ ਪਾ ਕੇ, ਨੌਵਾਂ ਵਾਰਡਾਂ ਦੇ ਵਿੱਚ ਇਹਨਾਂ ਨੇ ਦਸ ਦਸ ਬੰਦੇ ਉਹ ਭੁਗਤਾਏ ਆ। ਸਾਡੀਆਂ ਉਹ ਦੋ ਸੌ ਤੇ ਚਾਲੀ ਵੋਟਾਂ ਕੱਟ ਕਾਹਦੀ ਤੂੰ ਮੇਰੇ ਕੀ ਕਰ ਰਹੇ ਆ?
ਕਾਹਦੀ ਜ਼ਿੰਮੇਵਾਰੀ ਇਹਨਾਂ ਦੀ?
ਇੱਕ ਦਸ ਬੰਦੇ ਉਹ ਦਸਾਂ ਵਾਰਡਾਂ ਹੀ ਕਿੱਦਾਂ ਕਰ ਸਕਦੇ ਆ? ਵੀਹ ਬੰਦੇ ਦੱਸੋ
ਵੋਟਰ ਸੂਚੀ ਸਾਡੇ ਸਰਜੇ ਪਿੰਡ ਨੂੰ ਅਜੇ ਤੱਕ ਵੋਟਰ ਸੂਚੀ ਨਹੀਂ ਦਿੱਤੀ।
ਭਾਜੀ। ਸਰਜਾ ਪਿੰਡ ਨਹੀਂ, ਜਿੰਨੇ ਵੀ ਪਿੰਡ ਆ ਉੱਥੇ ਤਰਸਿੱਕੇ ਬਾਜ ਨਾ ਬੀਡੀਓ ਸਾਹਿਬ ਲਾਉਂਦੇ, ਇਹ ਕੋਈ ਨਹੀਂ ਕਿਸੇ ਨੂੰ ਵੋਟ ਨਹੀਂ ਦਿੰਦੇ। ਪਤਾ ਨਹੀਂ ਇਹ ਕਿੱਦਾਂ ਕੱਲ੍ਹ ਨੂੰ ਕਿਹੜੀ ਹੋਣੀ। ਇਹ ਦੇ ਕੇ ਸਰਕਾਰ ਨੇ ਕਾਨੂੰਨ ਬਦਲ ਕੇ ਜਿਹੜਾ
ਜੇ ਤੁਸੀਂ ਢਾਈ ਲੱਖ ਦੇ ਦਿੰਦੇ ਆ ਕਹਿ ਰਹੇ ਸੀ, ਤੇ ਫਿਰ ਹੋ ਜਾਂਦਾ।
ਫਿਰ ਤੇ ਫਿਰ ਪੰਜੀ ਬਣਾਉਂਦੇ ਵੋਟਾਂ। ਮੈਂ ਇਹਨਾਂ ਨੂੰ ਕਿਹਾ ਪੰਜ ਲੱਖ ਲਓ ਮੇਰੇ ਕੋਲ, ਪੰਜ ਲੱਖ ਲੈ ਲਓ ਜੇ ਲੈਣਾ ਤੇ, ਪਰ ਮੇਰਾ ਕੰਮ ਸਹੀ ਕਰੋ।
ਓਕੇ।
ਵੀਡੀਓ ਤਰਸਿੱਕਾ ਹਾਏ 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 ਹਾਏ।
ਕੰਮ ਆ।
ਵੀਡੀਓ ਤਰਸਿੱਕਾ ਹਾਏ ਹਾਏ।
ਮੈਂ ਤੇ ਇਸੇ ਗੱਲ
ਮੁਰਦਾਬਾਦ ਮੁਰਦਾਬਾਦ। ਵੀਡੀਓ ਭ੍ਰਿਸ਼ਟਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੋਕਾਂ ਨੂੰ ਮੰਗ ਕੇ ਸਾਹਮਣਾ ਵੀਡੀਓ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਮੈਂ ਜੀ ਮੈਂ ਭਾਜੀ ਹਾਈ ਕੋਰਟ ਰੇਟ ਪਾ ਦਿੱਤੀ ਆ, ਵੀਡੀਓ ਸਾਹਿਬ ਦੇ ਉੱਤੇ ਪਾਉਣੀ ਆ, ਇਹਨਾਂ ਦੇ ਪਾਉਣੀ, ਸੈਕਟਰੀ ਦੇ ਪਾਉਣੀ ਆ, ਇਹਨਾਂ ਨੂੰ ਬਖਸ਼ਣਾ ਨਹੀਂ ਅਸੀਂ। ਸਾਡੀ ਲੜਾਈ ਹੁਣ ਇਹਨਾਂ ਨਾਲ ਹੋਈ ਆ।
ਬਕਾਲਾ ਸਾਹਿਬ ਦੇ ਵਿੱਚ ਘਿਰਾਓ ਕੀਤਾ ਗਿਆ ਕਿਸਾਨ ਯੂਨੀਅਨ, ਹੋਰ ਜਥੇਬੰਦੀਆਂ ਵੱਲੋਂ, ਪਿੰਡ ਆਗੂਆਂ ਵੱਲੋਂ, ਕਿਉਂ ਕੀਤਾ ਗਿਆ, ਕੀ ਕਾਰਨ ਕਹਿ ਸਕਦੇ ਹੈਗੇ?
ਤੇ ਵੋਟਰ ਸੂਚੀ ਦੇ ਇਸ਼ੂ ਹੈਗੇ ਆ, ਵੱਖ ਵੱਖ ਪਿੰਡਾਂ ਦੇ ਕਹਿ ਰਹੇ ਸੀ ਕੋਈ, ਤੇ ਉਹ ਅਸੀਂ ਉਹ ਕਰ ਲੈਂਦੇ ਹਾਂ ਕਿਹੜੀ ਕਿਹੜੀ ਜਿਹੜੀ ਕੋਈ ਹੈਗੀ ਹੈ।
ਕੀ ਕਹਿ ਸਕਦੇ, ਕੋਈ ਨ- ਤੁਹਾਡੇ ਤੇ ਐਲੀਗੇਸ਼ਨ ਵੀ ਢਾਈ ਲੱਖ ਦੇ ਲ- ਲੱਗ ਰਹੇ ਨੇ, ਕੀ ਕਹਿ ਸਕਦੇ, ਕੋਈ ਲਏ ਹੈਗੇ ਨੇ ਕਿ ਕੀ?
ਬਿਲਕੁਲ ਗਲਤ ਹੈ ਜੀ। ਜੇ ਕੋਈ ਇੱਦਾਂ ਦੀ ਕੋਈ ਹੈਗੀ ਆ ਤੇ ਪ੍ਰੂਫ ਦੇ, ਕੋਈ ਇੱਦਾਂ ਦਾ ਕੋਈ ਗੱਲਬਾਤ ਨਹੀਂ।
ਜਿਹੜੀ ਪਿੰਡਾਂ ਦੀ ਵੋਟਾਂ ਬਹਿ ਕੇ ਕਹਿੰਦੇ ਕੱਟੀਆਂ ਗਈਆਂ ਸੈਕਟਰੀ ਵੱਲੋਂ ਜਾਂ ਤੁਹਾਡੇ ਵੱਲੋਂ ਮਿਲੀ ਭੁਗਤਣਾ, ਅ, ਦਬਾਅ ਵੀ ਕਹਿ ਸਕਦੇ ਆ, ਕਹਿੰਦੇ ਮੰਤਰੀ ਸਾਹਿਬ ਦਾ ਦਬਾਅ ਵੀ ਹੈ ਤੁਹਾਨੂੰ, ਉਹਨਾਂ ਨੇ ਲਾਇਆ ਹੈਗਾ, ਕੀ ਕਹਿ ਸਕਦੇ ਕਿ ਕਿਤੇ ਨਾ ਕਿਤੇ?
ਨਹੀਂ, ਕੋਈ ਦਬਾਅ ਨਹੀਂ, ਕਿਸੇ ਕਿਸਮ ਦਾ ਦਬਾਅ ਨਹੀਂ ਹੈ। ਜੇ ਕਦੇ ਵੋਟ ਕੱਟੀ ਗਈ ਹੈ ਤਾਂ ਪੰਚਾਇਤ ਸਕੱਤਰ ਦੇ, ਜੇ ਉਹ ਪੰਚਾਇਤ ਸਕੱਤਰ ਨੇ ਰਿਪੋਰਟ ਕਰਨੀ ਹੁੰਦੀ ਹੈ ਜਾਂ ਪੰਚਾਇਤ ਸਕੱਤਰ ਵੱਲੋਂ, ਕਿਉਂਕਿ ਸਾਨੂੰ ਪਿੰਡ ਲੈਵਲ ਤੇ ਕੋਈ ਨਹੀਂ ਪਤਾ ਹੁੰਦਾ ਵੀ ਪਿੰਡ ਲੈਵਲ ਤੇ ਕੀ ਹੈ, ਪੰਚਾਇਤ ਸਕੱਤਰ ਵੱਲੋਂ ਹੀ ਵੋਟਰ ਸੂਚੀ ਤਿਆਰ ਕੀਤੀ।
ਕੀ ਕਹਿ ਸਕਦੇ, ਕੁਝ ਕੁਝ ਪਿੰਡਾਂ ਦਾ ਹੈਗਾ ਕਿ ਅਸੀਂ ਇਲੈਕਸ਼ਨ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਸਾਡੀਆਂ ਜਿਵੇਂ ਵੋਟਾਂ ਕੱਟੀਆਂ ਹੈਗੀਆਂ, ਉਹਦਾ ਕੀ ਉਪਰਾਲਾ ਤੁਹਾਡਾ?
ਕੋਈ ਗੱਲ ਨਹੀਂ, ਜੋ ਕੋਈ ਇਸ਼ੂ ਹੈਗਾ ਇਹਨਾਂ ਦਾ, ਜਿਹੜੇ ਵੀ ਹੈਗੇ, ਉਹ ਸੁਣ ਕੇ ਤੇ ਸੁਣਵਾਈ ਕਰਦੇ ਕਰਾਂਗੇ।
ਹੁਣ ਤੁਹਾਨੂੰ ਇੱਥੇ ਜਿਹੜਾ ਕਿ ਰੋਕਿਆ ਗਿਆ ਹੈ, ਨਹੀਂ ਜਾਣ ਦਿੱਤਾ ਜਾ ਰਿਹਾ, ਹੁਣ ਕਿਵੇਂ ਜਾਓਗੇ ਤੁਸੀਂ?
ਨਹੀਂ, ਅਸੀਂ ਕਰਾਂਗੇ, ਇਹਨਾਂ ਦੀ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਹਨਾਂ ਦੇ ਇਸ਼ੂ ਹੈ ਜਿਹੜੇ, ਸੁਣਾਂਗੇ।
ਇਸ਼ੂ ਜਿਹੜੇ ਕਲੀਅਰ ਹੋਣਗੇ?
ਸੁਣਾਂਗੇ ਉਹਨਾਂ ਦੇ ਕੀ, ਜੇ ਹੋਣਗੇ ਤੇ ਹੋਣ ਵਾਲੇ ਹੋਣਗੇ ਤਾਂ ਜ਼ਰੂਰ ਹੋਣਗੇ।
ਜੇ ਵੋਟਾਂ ਨਹੀਂ ਬਣਦੀਆਂ ਫਿਰ ਕੀ ਹੋਵੇਗਾ?
ਨਹੀਂ, ਵੋਟਾਂ ਜੇ ਕੋਈ ਇੱਦਾਂ ਦੇ ਹੈਗੇ ਆ ਤੇ ਅਸੀਂ ਜ਼ਰੂਰ ਭੇਜਾਂਗੇ ਅੱਗੇ ਰਿਪੋਰਟ।